ਪਿੰਡ ਦੀ ਸੱਥ ਦੇ ਪ੍ਰੋਗਰਾਮ ਨੂੰ ਲੈ ਕੇ ਅੱਜ ਨਿਊਜ਼ ਨੇਸ਼ਨ ਈ ਸਟੇਟ ਪੰਜਾਬ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਤਲਵੰਡੀ ਸੱਲਾ ਪਹੁੰਚਿਆ ਹੈ, ਜਿੱਥੇ ਕਿ ਜਿਹੜੀ ਪਿੰਡ ਦੀ ਪੰਚਾਇਤ ਹੈ, ਪਿੰਡ ਦੇ ਨਿਵਾਸੀ ਆ, ਉਹ ਇੱਥੇ ਮੌਜੂਦ ਹਨ। ਗੱਲਬਾਤ ਕਰਾਂਗੇ ਕੀ ਪਿੰਡ ਦੇ ਮੁੱਦੇ ਆ, ਕੀ ਪਿੰਡ ਦੀਆਂ ਜਿਹੜੀਆਂ ਅਗਲੀਆਂ ਕੋਸ਼ਿਸ਼ਾਂ ਪਿੰਡ ਦੇ ਵਿਕਾਸ ਨੂੰ ਲੈ ਕੇ। ਸਾਡੇ ਨਾਲ ਜਿਹੜੀ ਪਿੰਡ ਦੀ ਪੰਚਾਇਤ ਆ, ਪਿੰਡ ਦੇ ਸਰਪੰਚ ਸਾਹਿਬ ਵੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਨਾਮ ਆਪਣਾ?
ਅ, ਮੈਂ ਰਿਟਾਇਰਡ ਐਜੂਕੇਸ਼ਨ ਅਫਸਰ ਮਨਜੀਤ ਸਿੰਘ, ਪਿੰਡ ਤਲਵੰਡੀ ਸੱਲਾਂ ਤੋਂ। ਇਸ ਵਾਰ ਮੇਰੇ ਧਰਮ ਪਤਨੀ ਬੀਬੀ ਕਮਲੇਸ਼ ਕੌਰ ਜੀ, ਜੋ ਪਿੰਡ ਵਾਲਿਆਂ ਨੇ ਬਹੁਤ ਵੱਡੀ ਲੀਡ ਦੇ ਕੇ ਪਿੰਡ ਦੇ ਸਰਪੰਚ ਬਣਾਇਆ ਉਹਨਾਂ ਨੂੰ, ਔਰ ਅਸੀਂ ਸਾਰੀ ਪੰਚਾਇਤ ਜੋ ਬਣੇ ਆ, ਅਸੀਂ ਪਿੰਡ ਦੇ ਸਰਬਪੱਖੀ ਵਿਕਾਸ ਲਈ ਜੋ ਸਾਰੀਆਂ ਮੀਟਿੰਗਾਂ ਕਰ ਰਹੇ ਆ, ਔਰ ਅਸੀਂ ਪੂਰੇ ਪਿੰਡ ਨੂੰ ਇੱਕ ਵਧੀਆ ਪਿੰਡ, ਮੇਰਾ ਸੋਹਣਾ ਪਿੰਡ ਪੰਜਾਬ ਦਾ ਬਣਾ ਕੇ ਅਸੀਂ ਉਸ ਉਸ ਤੇ ਚੱਲ ਰਹੇ ਹਾਂ ਕਿ ਪਿੰਡ ਮੇਰਾ ਪਹਿਲਾਂ ਹੀ ਬਹੁਤ ਵਧੀਆ ਹੈ, ਜਿੱਥੇ ਪਲੱਸ ਟੂ ਸਕੂਲ ਹੈ, ਵਧੀਆ ਸ਼ਮਸ਼ਾਨ ਘਾਟ ਬਣਿਆ ਹੈ, ਔਰ ਪਿੰਡ ਦਾ ਜਿਹੜਾ ਸਟੇਡੀਅਮ ਹੈ ਜਿੱਥੇ ਅਸੀਂ ਖੜੇ ਹਾਂ, ਇਸ ਸਟੇਡੀਅਮ ਦੇ ਵਿੱਚ ਵੀ ਬੜੇ ਬੱਚਿਆਂ ਨੇ ਨੈਸ਼ਨਲ ਲੈਵਲ ਤੱਕ ਮੱਲਾਂ ਮਾਰ ਕੇ ਔਰ ਨੌਕਰੀਆਂ ਪ੍ਰਾਪਤ ਕੀਤੀਆਂ। ਔਰ ਪਿੰਡ ਦੀਆਂ ਜਿਹੜੀਆਂ ਸੜਕਾਂ ਨੇ, ਗਲੀਆਂ ਨੇ, ਬਹੁਤ ਵਧੀਆ ਬਣੀਆਂ ਹੋਈਆਂ। ਹਾਂ ਹਾਂ ਕੁਝ ਕੰਮ ਅਜੇ ਅਧੂਰੇ ਨੇ ਜਿਹੜੇ ਅਸੀਂ ਪਲਾਨ ਤਹਿਤ ਲਏ ਨੇ ਔਰ ਅਸੀਂ ਮਤੇ ਵੀ ਪਾਏ ਨੇ। ਅਸੀਂ ਜਿਹੜੀ ਮੌਕੇ ਦੀ ਮੌਜੂਦਾ ਸਰਕਾਰ ਹੈ, ਅਸੀਂ ਉਹ ਤੱਕ ਵੀ ਪੁਰਜ਼ੋਰ ਬੇਨਤੀ ਕਰ ਰਹੇ ਹਾਂ। ਅਸੀਂ ਮਿਲੇ ਹਾਂ ਆਪਣੇ ਮੌਜੂਦਾ ਵਿਧਾਇਕ ਜਸਵੀਰ ਸਿੰਘ ਰਾਜਾ ਜੀ ਨੂੰ ਕਿ ਸਾਡੇ ਪਿੰਡ ਵਿੱਚ ਸਟੇਡੀਅਮ ਦਾ ਕੰਮ ਹੋਣ ਵਾਲਾ ਹੈ ਔਰ ਜਿਹੜਾ ਨਾਲੀਆਂ ਦਾ ਕੰਮ, ਡਰੇਨ ਸਿਸਟਮ ਦਾ ਕੰਮ, ਜਿਹੜਾ ਕਿ ਅਸੀਂ ਉਹਨੂੰ ਵਧੀਆ ਤਰੀਕੇ ਨਾਲ ਕਰਕੇ ਆਪਣੇ ਪਿੰਡ ਨੂੰ ਪੰਜਾਬ ਵਿੱਚ ਸੋਹਣਾ ਪਿੰਡ ਬਣਾ ਕੇ ਔਰ ਸਕੂਲ ਦੇ ਵਿੱਚ ਪੂਰਾ ਜਿਹੜਾ ਯੋਗਦਾਨ ਵੈਸੇ ਅਸੀਂ ਕਾਫੀ ਦੇਰ ਤੋਂ ਕਿਉਂਕਿ ਐਜੂਕੇਸ਼ਨ ਨਾਲ ਜੁੜੇ ਹੋਣ ਕਰਕੇ ਪਾ ਰਹੇ ਹਾਂ, ਔਰ ਸਕੂਲ ਵੀ ਸਾਡਾ ਬਹੁਤ ਵਧੀਆ ਹੈ ਔਰ ਡਰੇਨ ਸਿਸਟਮ ਦਾ ਔਰ ਛੱਪੜਾਂ ਦੀ ਸਫਾਈ ਦਾ ਕੰਮ ਰਹਿੰਦਾ ਹੈ। ਅਸੀਂ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਜਿੱਥੇ ਉਹਨਾਂ ਨੇ ਸਹਿਯੋਗ ਦੇਣ ਦਾ ਵਾਅਦਾ ਕੀਤਾ ਹੈ ਔਰ ਛੱਪੜਾਂ ਦੀ ਸਫਾਈ ਕਰਕੇ ਤਾਂ ਕਿ ਜਿਹੜਾ ਬਰਸਾਤਾਂ ਦੇ ਦਿਨਾਂ ਵਿੱਚ ਪਾਣੀ ਘਰਾਂ ਵਿੱਚ ਵੜ ਜਾਂਦਾ ਹੈ, ਉਹ ਨਾ ਪਵੇ, ਉਸ ਲਈ ਅਸੀਂ ਵਿਧਾਇਕ ਸਾਹਿਬ ਨੂੰ ਮਿਲੇ ਵੀ ਹਾਂ, ਉਹਨਾਂ ਨੇ ਵਿਸ਼ਵਾਸ ਵੀ ਦਵਾਇਆ ਔਰ ਅਸੀਂ ਇਸ ਪਿੰਡ ਨੂੰ ਪੰਜਾਬ ਦੇ ਵਿੱਚੋਂ ਸੋਹਣਾ ਪਿੰਡ ਬਣਾ ਕੇ ਔਰ ਪੂਰੀ ਪੰਚਾਇਤ ਦਿਨ ਰਾਤ ਮਿਹਨਤ ਕਰਕੇ ਕਰਾਂਗੇ। ਇਹ ਮੇਰਾ ਪਿੰਡ ਜਿਹੜਾ ਹੈ ਐਨ ਆਰ I ਪਿੰਡ ਹੈ। ਸਮੁੱਚਾ ਐਨ ਆਰ I ਪਿੰਡ ਹੋਣ ਦੇ ਖਾਤਰ ਸਾਨੂੰ ਬਾਹਰੋਂ ਵੀ ਬਹੁਤ ਸਾਰੀ ਏਡ ਜਿਹੜੀ ਹੈ, ਸਕੂਲ ਲਈ ਸਕੂਲ ਲਈ ਬਹੁਤ ਵੱਡੀ ਏਡ ਆਈ, ਸਟੇਡੀਅਮ ਲਈ ਆਈ, ਹੋਰ ਗਲੀਆਂ ਜਿਹੜੇ ਵੱਡੇ ਕੰਮ ਨੇ ਸੜਕਾਂ ਦੇ ਜਾਂ ਪਿੰਡ ਦੇ ਵੱਡੇ ਰਾਹ ਬਣਾਉਣ ਦੇ ਵਿੱਚ, ਉਹਦੇ 'ਚ ਵੀ ਬਹੁਤ ਐਨ ਆਰ I ਵੀਰ ਸਾਡਾ ਸਹਿਯੋਗ ਕਰਦੇ ਨੇ। ਮੈਂ ਪਿੱਛੇ ਪਿਛਲੇ ਜਨਵਰੀ 'ਚ ਜਾ ਕੇ ਆਇਆ ਅਮਰੀਕਾ, ਉਹਨਾਂ ਨੇ ਫਿਰ ਵੀ ਵਿਸ਼ਵਾਸ ਦਿਵਾਇਆ ਕਿ ਅਸੀਂ ਤੁਹਾਨੂੰ ਬਹੁਤ ਵੱਡਾ ਫੰਡ ਇਕੱਠਾ ਕਰਕੇ ਪਿੰਡ ਲਈ ਦਿਆਂਗੇ। ਪਰ ਮੈਂ ਸਰਕਾਰ ਅੱਗੇ ਬੇਨਤੀ ਕਰਦਾ ਕਿ ਸਰਕਾਰ ਵੀ ਆਪਣਾ ਬਣਦਾ ਯੋਗਦਾਨ ਪਾ ਕੇ ਮੇਰੇ ਇਸ ਪਿੰਡ ਨੂੰ ਸੋਹਣਾ ਪਿੰਡ ਬਣਾਉਣ ਦੇ ਵਿੱਚ ਯੋਗਦਾਨ ਪਾਉਣ।
ਹੁਣ ਇਸ ਵੇਲੇ ਤੁਸੀਂ ਦੱਸਿਆ ਕਿ ਪਿੰਡ ਦੇ ਕਾਫੀ ਮੁੱਦੇ ਆ, ਇਹ ਜਿਹੜੇ ਮੁੱਦਿਆਂ ਨੂੰ ਲੈ ਕੇ ਤੁਹਾਡੀ ਕਿੰਨੀ ਕੁ ਗੱਲਬਾਤ ਹੋਈ ਸਰਕਾਰ ਦੇ ਨਾਲ ਤੇ ਜਿਹੜੇ ਤੁਹਾਡੇ ਪਿੰਡ ਦੇ ਨਿਵਾਸੀ ਆ ਉਹ ਕਿੰਨਾ ਕੁ ਸਹਿਯੋਗ ਕਰ ਰਹੇ ਆ?
ਅਹ ਜਿਹੜੇ ਸਾਡੇ ਮੌਜੂਦਾ ਵਿਧਾਇਕ ਨੇ ਜਸਵੀਰ ਸਿੰਘ ਰਾਜਾ ਜੀ, ਉਹ ਬੜੇ ਅੱਛੇ ਇਨਸਾਨ ਨੇ। ਅਸੀਂ ਉਹ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ।
ਕਿਹੜੀ ਪਾਰਟੀ ਤੋਂ ਨੇ ਵਿਧਾਇਕ ਹੋ?
ਅਸੀਂ ਉਹਨਾਂ ਨੂੰ ਦੋ ਤਿੰਨ ਵਾਰ ਮਿਲੇ ਆ। ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਜਿਵੇਂ ਛੱਪੜਾਂ ਦਾ ਨਿਕਾਸ ਦਾ ਕੰਮ, ਡਰੇਨ ਸਿਸਟਮ ਦਾ ਕੰਮ ਅਸੀਂ ਅ, ਪੁਰਜੋਰ ਸਾਥ ਦੇ ਕੇ ਨਿਭਾਵਾਂਗੇ। ਅਸੀਂ ਜਲਦੀ ਫਿਰ ਉਹਨਾਂ ਨੂੰ ਅ, ਮਿਲ ਰਹੇ ਹਾਂ ਤਾਂ ਕਿ ਜਿਹੜੇ ਸਾਡੇ ਪਿੰਡ ਨੂੰ ਗ੍ਰਾਂਟ ਦੇ ਕੇ ਅਸੀਂ ਡਰੇਨ ਸਿਸਟਮ ਨੂੰ ਵਧੀਆ ਕਰ ਸਕੀਏ।
ਤੁਸੀਂ ਦੇਖਿਆ ਕਿ ਜਿਹੜੇ ਆ ਇੱਥੇ ਪਿੰਡ ਦੇ ਨਿਵਾਸੀ ਆ, ਪਿੰਡ ਦੇ ਸਰਪੰਚ ਆ, ਉਹਨਾਂ ਨੇ ਗੱਲਬਾਤ ਕੀਤੀ ਹੈ, ਦੱਸਿਆ ਕਿ ਪਿੰਡ ਦੇ ਕਾਫੀ ਮੁੱਦੇ ਆ ਜਿਹਨਾਂ ਨੂੰ ਲੈ ਕੇ ਅਸੀਂ ਜਿਹੜੇ ਹਲਕਾ ਵਿਧਾਇਕ ਆ ਤੇ ਹੋਰਾਂ ਜਿਹੜੇ ਐਨ ਆਰ ਆਈ ਜਿਹੜੇ ਇਸ ਪਿੰਡ ਲਈ ਯੋਗਦਾਨ ਪਾਉਂਦੇ ਆ ਵਿਕਾਸ ਲਈ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਕਿ ਪਿੰਡ ਦੀਆਂ ਜਿਹੜੀਆਂ ਹੋਰ ਵੀ ਮੰਗਾਂ ਆ ਪਿੰਡ ਨੂੰ ਲੈ ਕੇ, ਉਹਨਾਂ ਨੂੰ ਅਸੀਂ ਅਸੀਂ ਇਸ ਪਿੰਡ ਤੱਕ ਪੂਰਾ ਕਰੀਏ ਤਾਂ ਜੋ ਪਿੰਡ ਦੇ ਜਿਹੜੇ ਲੋਕ ਆ ਉਹਨਾਂ ਨੂੰ ਕੋਈ ਸਮੱਸਿਆ ਦਾ ਜਿਹੜਾ ਆ ਕਿਸੇ ਵੀ ਦਾ ਹੱਲ ਕੱਢਣਾ ਪੈਣਾ ਤਾਂ ਹੀ ਆ ਜੇਕਰ ਅਸੀਂ ਇਹਨਾਂ ਸਮੱਸਿਆ ਨੂੰ ਹੱਲ ਕਰਾਂਗੇ। ਹੋਰ ਵੀ ਇੱਥੇ ਲੋਕ ਪਹੁੰਚੇ ਹਨ ਜਿਹੜੇ ਪਿੰਡ ਦੇ ਨਿਵਾਸੀ ਹਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਨਾਮ ਆਪਣਾ?
ਮੇਰਾ ਨਾਮ ਪ੍ਰਿਤਪਾਲ ਸਿੰਘ ਹੈ ਜੀ।
ਹਾਂਜੀ ਸਰ, ਤੁਸੀਂ ਇਸ ਵੇਲੇ ਪਿੰਡ ਵਿੱਚ ਕਿੰਨਾ ਚਿਰ ਹੋ ਗਿਆ ਇੱਥੇ ਰਹਿੰਦਿਆਂ ਨੂੰ?
ਅਸੀਂ ਪਾਕਿਸਤਾਨ ਤੋਂ ਬਾਅਦ ਇੱਥੇ ਪਿੰਡ 'ਚ ਆ ਕੇ ਵਸੇ ਹਾਂ ਜੀ।
ਤੇ ਉਸ ਤੋਂ ਲੈ ਕੇ ਹੁਣ ਤੱਕ ਤੁਸੀਂ ਕੀ ਦੇਖਦੇ ਹੋ ਪਿੰਡ ਦੇ ਵਿਕਾਸ ਨੂੰ ਲੈ ਕੇ?
ਪਿੰਡ 'ਚ ਪਹਿਲਾਂ ਤਾਂ ਗਰੀਬੀ ਹੁੰਦੀ ਸੀ ਜੀ ਬਹੁਤ, ਤੇ ਸਾਡੇ ਬਜ਼ੁਰਗਾਂ ਨੇ ਫਿਰ ਵੀ ਉਹ ਗਰੀਬੀ 'ਚ ਰਹਿੰਦਿਆਂ ਹੋਇਆਂ ਵੀ ਪਿੰਡ ਦੇ ਬਹੁਤ ਸਾਰੇ ਕੰਮ ਕੀਤੇ ਨੇ। ਅਸੀਂ ਵੀ ਉਹਨਾਂ ਦੇ ਪੂਰਨਿਆਂ ਤੇ ਚੱਲਦੇ ਹੋਏ ਅਹ, ਪਿੰਡ ਨੂੰ ਲੀਹਾਂ ਤੇ ਲਿਜਾ ਰਹੇ ਹਾਂ।
ਤੇ ਹੁਣ ਤੁਸੀਂ ਇੱਥੇ ਕਾਫੀ, ਤੁਸੀਂ ਕਹਿੰਦੇ ਕਿ ਪਾਕਿਸਤਾਨ ਤੋਂ ਮੈਂ ਆਇਆ ਆ, ਤੇ ਪਾਕਿਸਤਾਨ ਤੋਂ ਆਉਣ ਤੋਂ ਬਾਅਦ ਹੁਣ ਤੁਹਾਨੂੰ ਲੱਗਦਾ ਕਿ ਪਿੰਡ ਵਿੱਚ ਕਾਫੀ ਕੁਝ ਚੀਜ਼ਾਂ ਤੇ ਰਹਿ ਗਈਆਂ ਜਾਂ ਵਿਕਾਸ ਹੋ ਗਿਆ? ਕੀ ਕੁਝ ਤੁਹਾਡੀਆਂ ਹੁਣ ਡਿਮਾਂਡਾਂ ਆ?
ਵਿਕਾਸ ਕੁਛ ਤਾਂ ਹੋ ਗਿਆ, ਕੁਛ ਹੋਣ ਵਾਲਾ ਵੀ ਰਹਿੰਦਾ ਹੈ। ਸਭ ਤੋਂ ਵੱਡੀ ਪ੍ਰੋਬਲਮ ਆ ਸੀਵਰੇਜ ਦੀ ਹੈਗਾ। ਉਹ ਸੀਵਰੇਜ ਦਾ ਪਾਣੀ ਜਿਹੜਾ ਹੈ, ਉਹ ਉਸ ਨੂੰ ਨਿਕਾਸ ਕਰਨ ਵਾਸਤੇ ਸਾਡੇ ਪਿੰਡ ਦੀ ਪੰਚਾਇਤ, ਜੋ ਕਿ ਇੱਕ ਜ਼ੀਰੋ ਟਾਲਰੈਂਸ ਤੇ ਪੰਚਾਇਤ ਬਣੀ ਹੈ, ਉਹਨਾਂ ਦੀ ਸਲਾਹ ਦੇ ਨਾਲ ਅਸੀਂ ਕੋਈ ਜ਼ਮੀਨ ਚਾਹੇ ਸਾਨੂੰ ਕੁਛ ਖਰੀਦ ਕੇ ਟਰੀਟਮੈਂਟ ਪਲਾਂਟ ਬਣਾਉਣਾ ਪਵੇ, ਅਸੀਂ ਉਹ ਬਣਾ ਕੇ ਤੇ ਪਿੰਡ ਦੇ ਪਾਣੀ ਦਾ ਬਿਲਕੁਲ ਪਰਮਾਨੈਂਟ ਹੱਲ ਕਰਾਂਗੇ।
ਪਿੰਡ ਦਾ ਜਿਹੜਾ ਪੀਣ ਵਾਲਾ ਪਾਣੀ ਉਹਦਾ ਸਿਸਟਮ ਹੈਗਾ ਸਾਰਾ?
ਪਿੰ- ਪਹਿਲੇ ਸਾਡੇ ਉਹਦਾ ਆਉਂਦਾ ਸੀ, ਅਹ, ਆਪਣੇ ਟੈਂਕੀ ਦਾ ਪਾਣੀ ਆਉਂਦਾ ਸੀ, ਜੋ ਇਹ ਐਨ ਐਚ ਸੜਕ ਬਣਨ ਦੇ ਬਾਅਦ ਹੁਣ ਜਿਹੜੀ ਹੈ ਟੂਟੀਆਂ ਦਾ ਪਾਣੀ ਬੰਦ ਹੋ ਗਿਆ ਹੈ। ਤਾਂ ਫਿਰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸਰਪੰਚ ਸਾਹਿਬ ਦੀ ਨੂੰ ਨਾਲ ਲੈ ਕੇ ਭਈ ਸਾਡੀ ਇਹ ਦੁਬਾਰਾ ਇੱਥੇ ਸਾਡੇ ਪਿੰਡ ਦੀ ਵੱਖਰੀ ਟੈਂਕੀ ਬਣ ਜਾਏ ਤੇ ਪਾਣੀ ਜਿਹੜਾ ਡੂੰਘੇ ਤੋਂ ਡੂੰਘਾ ਕਰਕੇ ਵਧੀਆ ਪਾਣੀ ਦਾ ਅਹ, ਇੰਤਜ਼ਾਮ ਹੋ ਸਕੇ।
ਸੜਕਾਂ ਨੂੰ ਲੈ ਕੇ, ਗਲੀਆਂ ਨੂੰ ਲੈ ਕੇ ਕੀ ਤੁਹਾਡੀਆਂ ਡਿਮਾਂਡਾਂ ਨੇ? ਕੀ ਪਿੰਡ ਦੀਆਂ ਸਾਰੀਆਂ ਸੜਕਾਂ ਜਾਂ ਗਲੀਆਂ ਸਾਰੀਆਂ ਇਸ ਵੇਲੇ ਬਣ ਚੁੱਕੀਆਂ ਨੇ ਕਿ ਰਹਿੰਦੀਆਂ ਹਨ?
ਗਲੀਆਂ ਤੇ ਕੁਝ ਠੀਕ ਨੇ, ਕੁਝ ਬਣਨ ਵਾਲੀਆਂ ਵੀ ਰਹਿੰਦੀਆਂ ਹਨ। ਫਿਰ ਵੀ ਅਸੀਂ ਪੰਜਾਬ ਗੌਰਮੈਂਟ ਤੋਂ ਜਾਂ ਰਾਜਾ ਸਾਹਿਬ ਤੋਂ ਡਿਮਾਂਡ ਕਰਾਂਗੇ ਵੀ ਸਾਡੀ ਕੁਛ ਨਾ ਕੁਛ ਹੈਲਪ ਕਰਨ ਤਾਂ ਕਿ ਅਸੀਂ ਪਿੰਡ ਦਾ ਹੋਰ ਵੀ ਵਿਕਾਸ ਕਰ ਸਕੀਏ।
ਪਿੰਡ ਦੇ ਸੀਵਰੇਜ ਨੂੰ ਲੈ ਕੇ ਤੁਹਾਡੀ ਕੋਈ ਪ੍ਰੋਬਲਮ ਹੈਗੀ ਆ?
ਪਿੰਡ ਦੇ ਸੀਵਰੇਜ ਕਰਕੇ ਸਾਡੇ ਪਿੰਡ ਦਾ ਜੋ ਜਿਹੜੀ ਅਹ, ਸੜਕ ਜਿਹੜੀ ਹਾਈਵੇ 'ਤੇ ਚੱਲਦੀ ਆ ਟਾਂਡਾ ਤੋਂ ਡ- ਡ- ਡੱਡੀਆਂ ਜਹੂਰਾ, ਇਹ ਥੋੜਾ ਉੱਚਾ ਹੋ ਗਈ ਹੈ। ਇਸ ਦੇ ਨਾਲ ਨਾ ਥੋੜਾ ਪਿੰਡ ਦਾ ਅਹ, ਨਿਰਮਾਣ ਹੋ ਗਿਆ ਤੇ ਉਸ ਉਸ ਕਰਕੇ ਸਾਨੂੰ ਸੀਵਰੇਜ ਜਿਹੜਾ ਡੂੰਘਾ ਪਾਉਣਾ ਪੈਣਾ ਹੈ, ਜਿਸ ਕਰਕੇ ਸਾਰੇ ਪਿੰਡ ਦਾ ਪਾਣੀ ਦਾ ਨਿਕਾਸ ਹੋ ਸਕੇ।
ਤੁਸੀਂ ਦੇਖਿਆ ਕਿ ਹੋਰ ਵੀ ਜਿਹੜੇ ਪਿੰਡ ਦੇ ਇੱਥੇ ਨਿਵਾਸੀ, ਉਹਨਾਂ ਨੇ ਦੱਸਿਆ ਕਿ ਕਾਫੀ ਸਾਰੀਆਂ ਪ੍ਰੋਬਲਮ ਨੇ ਜਿਹੜੀਆਂ ਕਿ ਹਾਲੇ ਤੱਕ ਜਿਹੜੀਆਂ ਪਿੰਡ ਵੱਲੋਂ ਠੀਕ ਕੀਤੀਆਂ ਜਾਣੀਆਂ ਹਨ। ਹੁਣ ਤੁਹਾਨੂੰ ਅਸੀਂ ਅਗਲੀਆਂ ਤਸਵੀਰਾਂ ਵੀ ਦਿਖਾ ਰਹੇ ਹਾਂ। ਮੇਰੇ ਪਿੱਛੇ ਤੁਸੀਂ ਜਿਹੜੀ ਪਿੰਡ ਦੀ ਜਿਹੜੀ ਡਿਸਪੈਂਸਰੀ ਹੈ, ਉਹ ਤੁਸੀਂ ਦੇਖ ਸਕਦੇ ਹੋ, ਉਹਦੀ ਹਾਲਤ ਜਿਹੜੀ ਕਾਫੀ ਖਸਤਾ ਹੈ। ਪਿੰਡ ਦੇ ਲੋਕ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਡਿਸਪੈਂਸਰੀ ਨੂੰ ਲੈ ਕੇ ਤੁਹਾਡੀ ਕੀ ਸਮੱਸਿਆਵਾਂ ਨੇ।
ਸਾਡੇ ਪਿੰਡ ਦੀ ਡਿਸਪੈਂਸਰੀ ਦੀ ਇੰਨੀ ਖਸਤਾ ਹਾਲਤ ਹੈ ਕਿ ਉਹ ਡਿੱਗਣ ਨੂੰ ਥੱਲੇ, ਮਤਲਬ ਬਿਲਕੁਲ ਤਰੇੜਾਂ ਆਈਆਂ ਸਾਰੀਆਂ ਤੇ ਡਿੱਗ ਪੈਣੀ ਕਿਸੇ ਦਿਨ। ਉਹ ਵਿਚਾਰੇ ਬੱਚ- ਜਿਹੜੇ ਆ ਡਾਕਟਰ, ਉਹ ਕੁਰਸੀਆਂ ਲੈ ਕੇ ਬਾਹਰ ਬੈਠੇ ਹੁੰਦੇ ਆ ਔਰ ਉਹ ਪਰਛਾਵੇਂ 'ਚ ਬੈਠੇ ਹੁੰਦੇ ਆ, ਕੋਈ ਪੱਖਾ ਨਹੀਂ ਚੱਲਦਾ, ਕੋਈ ਕੁਛ ਨਹੀਂ, ਤੇ ਬਹੁਤ ਖਸਤਾ ਹਾਲਤ ਹੈ।
ਹੂੰ
ਜੇ ਇਹਨੂੰ ਨਾ ਸੰਭਾਲੀ ਗਈ ਤੇ ਛੇ ਮਹੀਨੇ ਤੱਕ ਡਿੱਗ ਪੈਣੀ ਹੈ।
ਤੁਸੀਂ ਇਸ ਬਾਰੇ ਜਿਹੜੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਹੈ ਕੋਈ?
ਕਈ ਵਾਰੀ ਆਏ ਨੇ, ਉਹ 'ਚ ਬਹੁਤ ਵਧੀਆ ਗੱਲ ਕੀਤੀ ਹੈ, ਕੋਈ ਇਹ ਅਸਰ ਨਹੀਂ ਹੋਇਆ।
ਹੂੰ
ਪਰ ਇਦਾਂ ਹੀ ਹੈ, ਬਹੁਤ ਜ਼ਿਆਦਾ ਮਤਲਬ ਇਹਦਾ ਖਸਤਾ ਹਾਲਤ ਹੈ, ਇਹਨੂੰ ਮਤਲਬ ਕੀਤੀ ਜਾਵੇ ਠੀਕ।
ਕਿੰਨਾ ਚਿਰ ਹੋ ਗਿਆ ਡਿਸਪੈਂਸਰੀ ਬਣੀ ਨੂੰ?
ਇਹ ਕੋਈ ਤੀਹ ਕੁ ਸਾਲ ਹੋ ਗਿਆ ਜੀ ਡਿਸਪੈਂਸਰੀ ਬਣੀ ਨੂੰ ਸਾਡੇ ਪਿੰਡ।
ਹੂੰ।
ਅਸੀਂ ਤੇ ਇੱਥੇ ਕਦੀ ਸਟਾਫ ਵੀ ਪੂਰਾ ਨਹੀਂ ਦੇਖਿਆ।
ਅੱਛਾ।
ਇਹ ਬੇਬੀ ਡਾਕਟਰ ਸਾਹਿਬ ਦੀ ਇੱਕ ਪੋਸਟ ਹੈ, ਪਰ ਕਦੀ ਅਸੀਂ ਤੇ ਦੇਖਿਆ ਨਹੀਂ। ਉਹ ਨਰਸਾਂ ਜੀ ਆਉਂਦੀਆਂ, ਦੋ ਕੁ ਹੋਰ ਫਾਰਮਾਸਿਸਟ ਨੇ ਜਿਹੜੇ ਆ, ਉਹ ਆਉਂਦੇ ਆ।
ਇੱਥੇ ਆਂਗਣਵਾੜੀ ਵਾਲੇ ਵੀ ਇੱਥੇ ਆ- ਆਉਂਦੇ ਇਹੀ ਦਫ਼ਤਰ ਉਹਨਾਂ?
ਨਹੀਂ ਨਹੀਂ, ਆਂਗਣਵਾੜੀ ਉਹ ਪ੍ਰਾਇਮਰੀ ਸਕੂਲ 'ਚ ਹੈ, ਡਿਸਪੈਂਸਰੀ ਸਿਰਫ ਹੈ।
ਅੱਛਾ, ਡਿਸਪੈਂਸਰੀ ਹੈ ਪਿੰਡ ਦੀ। ਤੇ ਮਤਲਬ ਤੁਸੀਂ ਗੱਲਬਾਤ ਵੀ ਕੀਤੀ ਹੈ, ਪਰ ਹਾਲੇ ਤੱਕ ਕੋਈ ਵੀ
ਅੱਜ ਤੱਕ ਕੋਈ ਅਸਰ ਨਹੀਂ ਹੋਇਆ।
ਮਤਲਬ ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ, ਕਿੰਨੀ ਵਾਰੀ ਉੱਥੇ ਤੁਸੀਂ ਕੰਪਲੇਂਟ ਦਿੱਤੀ ਹੈ?
ਪਹਿਲਾਂ ਮੈਂ ਤੇ ਉਹ ਲੋਕੀ ਆ ਦਿੰਦੇ ਸੀ, ਜਿੱਦਾਂ ਮੈਂ ਤੇ ਮੁਲਾਜ਼ਮ ਸੀ, ਤੇ ਹੁਣ ਅਸੀਂ ਕੋਈ ਦਸ ਸਾਲ ਤੋਂ ਇੱਥੇ, ਪੰਦਰਾਂ ਤੋਂ।
ਹੂੰ
ਕਈ ਵਾਰੀ ਇਹਨਾਂ ਨੇ ਆ- ਉਹਨਾਂ ਵੀ ਕੰਪਲੇਂਟ ਕੀਤੀ, ਅਸੀਂ ਵੀ ਕੀਤੀ ਹੈ, ਪਰ ਕੋਈ ਅਸਰ ਨਹੀਂ ਹੋ ਸਕਿਆ।
ਹੂੰ ਅੰਕਲ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਡਿਸਪੈਂਸਰੀ, ਕਿਉਂਕਿ ਤੀਹ ਸਾਲ ਹੋ ਗਏ ਕਹਿ ਰਹੇ ਆ ਕਿ ਇੰਨੀ ਪ੍ਰੋਬਲਮ ਆ?
ਤਾਂ।
ਮੈਂ ਤਾਂ ਇਹੋ ਹੀ ਕਹਿਣਾ ਚਾਹੁੰਦਾ ਕਿ ਸਰਕਾਰ ਪਹਿਲ ਦੇ ਆਧਾਰ ਤੇ ਡਿਸਪੈਂਸਰੀ ਦੀ ਹਾਲਤ ਨੂੰ ਠੀਕ ਕਰੇ।
ਹੂੰ
ਇਹਦੀ ਖਸਤਾ ਹਾਲਤ ਜਿਹੜੀ ਹੋਈ ਹੈ, ਤਾਂ ਕਿ ਇੱਥੇ ਦੇ ਮਰੀਜ਼ ਜਿਹੜੇ ਨੇ ਚੈੱਕ ਕਰਨ ਆਉਂਦੇ ਨੇ। ਡਾਕਟਰ ਸਾਹਿਬ ਨੇ ਵੀ ਸਾਨੂੰ ਦੱਸਿਆ ਵੀ ਅੰਦਰੋਂ ਹਾਲਤ ਜਿਹੜੀ ਹੈ, ਲੈਂਟਰ ਡਿੱਗਣ ਵਾਲਾ ਹੈ, ਹਾਲਤ ਬਹੁਤ ਖਰਾਬ ਹੈ ਤੇ ਕਿਰਪਾ ਕਰਕੇ ਇਹਨੂੰ ਧਿਆਨ ਦਿੱਤਾ ਜਾਵੇ।
ਹੂੰ ਤੇ ਜਦੋਂ ਤੇ ਜਦੋਂ ਪੇਸ਼ੈਂਟ ਆਉਂਦੇ ਇੱਥੇ ਕੋਈ ਵੀ, ਤੇ ਉਹਨਾਂ ਦਾ ਵੀ ਇਲਾਜ ਅੰਦਰ ਲੱਗ ਕਰਦੇ ਕਿ ਕਿਤੇ ਹੋਰ ਲੈ ਕੇ ਜਾਂਦੇ ਆ?
ਨਹੀਂ, ਇਲਾਜ ਇੱਥੇ ਪ੍ਰਾਇਮਰੀ ਇਲਾਜ ਹੁੰਦਾ ਹੈ, ਬਾਹਰ ਬਹਿ ਜਾਂਦੇ ਨੇ ਡਾਕਟਰ ਸਾਹਿਬ, ਬਾਹਰ ਬੈਠੇ ਹੁੰਦੇ ਨੇ ਜਾਂ ਅੰਦਰ ਵੀ ਚੈੱਕ ਕਰ ਲੈਂਦੇ ਨੇ, ਕਿਉਂਕਿ ਹੈ ਤੇ ਰਿਸਕ ਵਾਲਾ ਕੰਮ ਹੈ ਨਾ, ਅਗਰ ਲੈਂਟਰ ਡਿੱਗ- ਡਿੱਗਣ ਵਾਲਾ ਹੈ ਤੇ ਰਿਸਕ ਹੈ। ਇਸ ਕਰਕੇ ਇਹਦੀ ਹਾਲਤ ਨੂੰ ਸੁਧਾਰਨ ਦੀ ਲੋੜ ਹੈ ਤੇ ਮੈਂ ਐਨ ਆਰ ਆਈ ਵੀਰਾਂ ਨੂੰ ਵੀ ਤੇ ਜਿਹੜੀ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਇਹਦੇ ਤੇ ਧਿਆਨ ਦਿੱਤਾ ਜਾਵੇ।
ਤੁਸੀਂ ਦੇਖਿਆ ਜਿਹੜੀ ਪਿੰਡ ਦੀ ਸਮੱਸਿਆਵਾਂ ਕਾਫੀ ਹੈਗੀਆਂ ਸਮੱਸਿਆਵਾਂ। ਇਸ ਵੇਲੇ ਜਿਹੜੀ ਮੇਨ ਫਿਲਹਾਲ ਜਿਹੜੀ ਸਮੱਸਿਆ ਆ, ਉਹ ਡਿਸਪੈਂਸਰੀ ਦੀ ਹੈ। ਪਿੰਡ ਦੀ ਜਿਹੜੇ ਸੀਵਰੇਜ ਆ, ਉਹਨੂੰ ਲੈ ਕੇ ਜਿਹੜਾ ਟਰੀਟਮੈਂਟ ਪਲਾਂਟ ਆ ਪਾਣੀ ਦੀ ਨਿਕਾਸੀ ਦਾ ਆ, ਉਹ ਵੀ ਪਿੰਡ ਵਾਲੇ ਕਹਿੰਦੇ ਆ ਕਿ ਸਾਨੂੰ ਇਹ ਚੀਜ਼ਾਂ ਜਿਹੜੀਆਂ ਆ, ਇਹ ਆਧੁਨਿਕ ਤਰੀਕੇ ਦੇ ਨਾਲ ਬਣਾ ਕੇ ਸਰਕਾਰ ਦੇਵੇ। ਤੇ ਪਿੰਡ ਵਾਲੇ ਸਹਿਯੋਗ ਵੀ ਜਿਹੜੇ ਐਨ ਆਰ ਆਈ ਆ, ਉਹ ਵੀ ਕਹਿੰਦੇ ਅਸੀਂ ਕਰਨ ਲਈ ਤਿਆਰ ਆ, ਪਰ ਸਰਕਾਰ ਵੀ ਕੁਝ ਨਾ ਕੁਝ ਆਪਣਾ ਜਿਹੜਾ ਆ ਇਸ ਵਿੱਚ ਯੋਗਦਾਨ ਪਾਵੇ। ਇਸ ਪਿੰਡ ਦਾ ਜਿਹੜਾ ਸਕੂਲ ਹੈ, ਉਹ ਤੁਸੀਂ ਦੇਖ ਸਕਦੇ ਹੋ, ਕਿਉਂਕਿ ਇਸ ਪਿੰਡ ਦਾ ਸਕੂਲ ਵੀ ਕਾਫੀ ਜਿਹੜਾ ਆ ਡਿਵੈਲਪਮੈਂਟ ਹੋਈ ਹੈ। ਇਹ ਇੱਥੇ ਦੇ ਜਿਹੜੇ ਸਾਡੇ ਨਾਲ ਸਰਪੰਚ ਹਨ, ਉਹ ਇੱਥੇ ਸਕੂਲ ਵਿੱਚ ਪੜ੍ਹਾਉਂਦੇ ਵੀ ਰਹੇ ਆ। ਗੱਲਬਾਤ ਕਰਦੇ ਹਾਂ। ਹਾਂਜੀ ਸਰਪੰਚ ਸਾਹਿਬ, ਤੁਸੀਂ ਇਸ ਪਿੰਡ ਦੇ ਨਿਵਾਸੀ ਵੀ ਹੋ, ਸਰਪੰਚ ਵੀ ਹੋ ਅਤੇ ਪੜ੍ਹਾਉਂਦੇ ਵੀ ਰਹੇ ਹੋ, ਕੀ ਕਹਿਣਾ ਚਾਹੋਗੇ ਸਕੂਲ ਦੇ ਬਾਰੇ?
ਮੈਂ ਕਹਿਣਾ ਚਾਹੁੰਦੀ ਹਾਂ ਕਿ ਮੈਂ ਜਦੋਂ ਉੱਨੀ ਨੌ ਇਕਾਨਵੇਂ ਨੂੰ ਇਸ ਸਕੂਲ 'ਚ ਆਈ ਹਾਂ, ਮੈਂ ਇਹ ਸਕੂਲ ਦੇ ਵਿੱਚ ਕੁਝ ਨਹੀਂ ਸੀ ਤੇ ਆਣ ਕੇ ਐਨ ਆਰ I ਵੀਰਾਂ ਦੀ ਅ, ਕੋਲ ਬਾਹਰ ਜਾ ਕੇ ਉਹਨਾਂ ਕੋਲੋਂ ਗ੍ਰਾਂਟ ਲਿਆ ਕੇ ਮੈਂ ਸਕੂਲ ਦਾ ਵਧੀਆ ਮ, ਸਕੂਲ ਬਣਾਇਆ ਆਪਣੇ ਆਪ, ਮਤਲਬ ਬੱਚਿਆਂ ਦਾ ਦੇਖ ਰੇਖ ਵਧੀਆ ਕੀਤੀ ਹੈ। ਮੈਨੂੰ ਪਿੰਡ ਦਿਆਂ ਨੇ ਸਰਪੰਚ ਚੁਣਿਆ ਹੈ। ਸਭ ਤੋਂ ਵਧੀਆ ਹੈ ਕਿ ਮੇਰੇ ਪਿੰਡ ਦੇ ਪੰਚਾਇਤ ਬਹੁਤ ਵਧੀਆ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਮੈਂ ਸਾਰਾ ਮ, ਪਿੰਡ ਦਾ ਕੰਮ ਤੇ ਸਕੂਲ ਦਾ ਕੰਮ ਨਿਭਾਵਾਂਗੀ।
ਸਕੂਲ ਨੂੰ ਲੈ ਕੇ ਕੋਈ ਸਮੱਸਿਆ ਵੀ ਹੈਗੀ ਤੁਹਾਡੀ? ਕੋਈ ਸਕੂਲ ਦੀ ਡਿਮਾਂਡਾਂ ਜਿਹੜੀਆਂ?
ਨਹੀਂ, ਮੇਰੇ ਕੋਈ ਡਿਮਾਂਡ ਨਹੀਂ ਹੈਗੀ। ਵਧੀਆ ਸਕੂਲ ਚੱਲ ਰਿਹਾ, ਬਹੁਤ ਵਧੀਆ ਅਮ, ਮਤਲਬ ਬਿਲਡਿੰਗਾਂ ਨੇ ਸਕੂਲ ਦੇ ਵਿੱਚ।
ਤੁਸੀਂ ਮਤਲਬ ਕਹਿਣਾ ਚਾਹੁੰਦੇ ਹੋ ਕਿ ਸਕੂਲ ਦੇ ਵਿੱਚ ਇਸ ਵੇਲੇ ਜਿਹੜੇ ਸਰਪੰਚ ਸਾਹਿਬ ਆ, ਉਹ ਸਕੂਲ ਦੇ ਵਿੱਚ ਕਹਿੰਦੇ ਆ ਕਿ ਸਕੂਲ ਵਿੱਚ ਸਾਰੀਆਂ ਚੀਜ਼ਾਂ ਜਿਹੜੀਆਂ ਆ ਉਹ ਪਹੁੰਚ ਚੁੱਕੀਆਂ ਹਨ, ਕੋਈ ਵੀ ਇੱਦਾਂ ਦੀ ਚੀਜ਼ ਨਹੀਂ ਹੈ ਵੀ ਜਿਹੜੀ ਕਿ ਵਿਦਿਆਰਥੀਆਂ ਨੂੰ ਲੋੜੀਂਦੀ ਹੈਗੀ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਇਸ ਸਕੂਲ ਦੀਆਂ, ਕਿਉਂਕਿ ਇਹ ਸਕੂਲ ਜਿਹੜਾ ਆ ਇਹ ਪਲੱਸ ਟੂ ਤੱਕ ਸਰਕਾਰੀ ਸੀਨੀਅਰ ਸਕੂਲ Talwandi Sallan Hoshiarpur ਦਾ ਹੈ, ਜਿੱਥੇ ਕਿ ਕਾਫੀ ਜਿਹੜਾ ਆ ਡਿਵੈਲਪਮੈਂਟ ਹੋਈ ਆ। ਇਸ ਪਿੰਡ ਦਾ ਜਿਹੜਾ ਗੁਰਦੁਆਰਾ ਸਾਹਿਬ ਆ, ਉਸ ਦੀਆਂ ਤਸਵੀਰਾਂ ਦੇਖ ਸਕਦੇ ਹੋ। ਜਿਹੜੇ ਇੱਥੇ ਗੁਰਦੁਆਰੇ ਦੀ ਜਿਹੜੇ ਸੇਵਾ ਦਾ ਪ੍ਰਬੰਧਕ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਸਰ, ਜਿਹੜਾ ਗੁਰਦੁਆਰਾ ਹੈ, ਤੁਸੀਂ ਕਿੰਨੇ ਚਿਰ ਤੋਂ ਇੱਥੇ ਸੇਵਾ ਨਿਭਾ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਦੋਂ ਦੀ ਮੈਨੂੰ ਸੰਭਾਲ ਹੈ ਕਿ ਇਹ ਗੁਰਦੁਆਰਾ ਪਹਿਲਾਂ ਪਾਕਿਸਤਾਨ ਦੇ ਜਦੋਂ ਅਸੀਂ ਆਏ ਸੀ, ਉਦੋਂ ਨਾਰਮਲ ਗੁਰਦੁਆਰਾ ਹੁੰਦਾ ਸੀਗਾ। ਫਿਰ ਸਾਰੇ ਪਿੰਡ ਦੇ ਬੰਦਿਆਂ ਨੇ ਸਲਾਹ ਕਰਕੇ, ਸਰਦਾਰ ਦਰਸ਼ਨ ਸਿੰਘ ਸ- ਖਜ਼ਾਨਚੀ ਹੁੰਦੇ ਸੀ, ਉਹਨਾਂ ਨੇ ਇਹ ਗੁਰਦੁਆਰਾ ਸਾਹਿਬ ਆਪਣੇ ਹੱਥਾਂ ਨਾਲ ਬਣਾਇਆ, ਸਾਰਾ ਅ, ਸੇਵਾ ਕਰਵਾਈ। ਸਾਰੇ ਪਿੰਡ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਸੀ ਅਤੇ ਇੱਥੇ ਬਹੁਤ ਐਨ ਆਰ ਆਈ ਸੇਵਾ ਕਰਦੇ ਨੇ। ਅਤੇ ਹੁਣ ਅ, ਸਾਡੇ ਕੋਲ ਲੰਗਰ ਦੀ ਕਮੀ ਸੀ। ਅ, ਜਥੇਦਾਰ ਤਾਰਾ ਸਿੰਘ ਦਾ ਮੁੰਡਾ ਸਰਦਾਰ ਬਲਦੇਵ ਸਿੰਘ, ਉਹਨੇ ਉੱਨੀ ਲੱਖ ਦੇ ਕੇ ਇੱਕ ਗੁਰੂ ਘਰ ਵਾਸਤੇ, ਲੰਗਰ ਵਾਸਤੇ ਜਿਹੜੀ ਸਾਨੂੰ ਗਿਆਰਾਂ ਮਰਲੇ ਥਾਂ ਲੈ ਕੇ ਦਿੱਤੀ ਹੈ। ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ। ਔਰ ਸ- ਇਸ ਪਿੰਡ ਦੀ ਗੁਰਦੁਆਰਾ ਕਮੇਟੀ ਤੇ ਅ, ਪੰਚਾਇਤ ਬਹੁਤ ਹੀ ਲਾਇਕਯੋਗ ਹੈ। ਹੁਣ ਸਾਡੇ ਜਿਹੜਾ ਸਰਪੰਚ ਮਿਲਿਆ, ਉਹ ਸਾਨੂੰ ਬਹੁਤ ਹੀ ਕਾਬਲ ਮਿਲਿਆ। ਅਸੀਂ ਆਸ ਕਰਦੇ ਹਾਂ ਕਿ ਸਾਡਾ ਪਿੰਡ ਬਹੁਤ ਜ਼ਿਆਦਾ ਤਰੱਕੀ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਅਗਲੀਆਂ ਤਸਵੀਰਾਂ ਜਿਹੜਾ ਪਿੰਡ ਤਲਵੰਡੀ ਸੱਲਾਂ ਜ਼ਿਲ੍ਹਾ ਹੁਸ਼ਿਆਰਪੁਰ ਦਾ, ਉਹਦਾ ਅਸੀਂ ਕਮਿਊਨਿਟੀ ਸੈਂਟਰ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਕਮਿਊਨਿਟੀ ਸੈਂਟਰ ਹੈ, ਇੱਥੇ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਆ, ਇੱਥੇ ਜਿਹੜੇ ਲੋਕ ਆਪਣਾ ਬਾਹਰ ਪੈਲਸ ਪੂਲਸ ਨਹੀਂ ਅਰੇਂਜਮੈਂਟ ਕਰ ਸਕਦੇ, ਉਹਨਾਂ ਲਈ ਬਹੁਤ ਵਧੀਆ ਤਰੀਕੇ ਨਾਲ ਬਣਾਇਆ ਹੋਇਆ ਹੈ। ਕਾਫੀ ਖੁੱਲ੍ਹਾ ਹੈ, ਅੰਦਰੋਂ ਵੀ ਸਾਰਾ ਲੈਂਟਰ ਪਿਆ ਹੋਇਆ ਹੈ। ਕਾਫੀ ਜਿਹੜਾ ਸਿਸਟਮ ਇਹਨਾਂ ਨੇ ਪਿੰਡ ਵਾਲਿਆਂ ਨੇ ਵਧੀਆ ਤਿਆਰ ਕੀਤਾ ਹੋਇਆ ਹੈ। ਮੈਂ ਹੁਣ ਅਸੀਂ ਗੱਲਬਾਤ ਕਰਦੇ ਹਾਂ ਇੱਥੇ ਦੇ ਜਿਹੜੇ ਪਿੰਡ ਦੇ ਨਿਵਾਸੀ ਹੈ ਕਿ ਕਿਵੇਂ ਇਹ ਸਾਰਾ ਜਿਹੜਾ ਤੁਸੀਂ ਬਣਾਇਆ, ਜਿਹੜਾ ਪਿੰਡ ਦਾ ਕਮਿਊਨਿਟੀ ਸੈਂਟਰ ਹੈ, ਕਿ ਕਿੱਥੋਂ ਇਹ ਸਾਰੀ ਗ੍ਰਾਂਟ ਆਈ, ਕੀ ਸਰਕਾਰ ਨੇ ਯੋਗਦਾਨ ਦਿੱਤਾ, ਉਸ ਦੇ ਬਾਰੇ ਤੁਹਾਨੂੰ ਅਸੀਂ ਹੁਣ ਅਗਲੀਆਂ ਤਸਵੀਰਾਂ ਦਿਖਾ ਰਹੇ ਹਾਂ। ਸਰ, ਜਿਹੜਾ ਇਹ ਕਮਿਊਨਿਟੀ ਹਾਲ ਤੁਸੀਂ ਬਣਾਇਆ ਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਕਮਿਊਨਿਟੀ ਹਾਲ ਬਣਨ ਵਿੱਚ ਸਾਡੇ ਬੱਚਿਆਂ ਦਾ, ਐਨ ਆਰ ਆਈ ਵੀਰਾਂ ਵੀਰਾਂ ਦਾ ਬਹੁਤ ਵੱਡਾ ਯੋਗਦਾਨ ਹੈ। ਉਸ ਟਾਈਮ ਤੇ ਵੈਲਫੇਅਰ ਸੁਸਾਇਟੀ ਦਾ ਪ੍ਰਧਾਨ ਸਰਦਾਰ ਲਖਵੀਰ ਸਿੰਘ ਲਾਡੀ ਸੀ।
ਤੇ ਸਰਜੀਤ ਸਿੰਘ ਜੋਨੀ ਕੈਸ਼ੀਅਰ ਸੀ ਤੇ ਸਰਪੰਚ ਸਾਹਿਬ ਵੀ ਸਰਦਾਰ ਸਰਜੀਤ ਸਿੰਘ ਸੀ। ਉਹਨਾਂ ਨੇ ਬੜੀ ਹਿੰਮਤ ਨਾਲ ਇਹ ਤਿਆਰ ਤੇ ਅਹ, ਸਾਡੀ ਬੀਬੀ ਸੁਖਦੇਵ ਕੌਰ ਦੀ ਚੇਅਰਮੈਨ, ਉਹਨਾਂ ਨੇ ਵੀ ਹਿੰਮਤ ਕੀਤੀ ਸੀ ਤੇ ਇਹ ਜਿਹੜਾ ਕਮਿਊਨਿਟੀ ਹਾਲ ਜਿਹੜਾ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਇਹਨਾਂ ਦਾ ਬੋਰਡ ਤੇ ਨਾਂ ਲੱਗੇ ਲਿਖੇ ਹੋਏ ਹਨ, ਇਹਨਾਂ ਦੀ ਮਿ- ਮਿਹਨਤ ਸਦਕਾ ਇਹ ਤਿਆਰ ਹੋਇਆ ਸੀ, ਜੋ ਅੱਜ ਵੀ ਇਹ ਸਾਨੂੰ ਪਿੰਡ ਦੀ ਸ਼ਾਨ ਬਣਿਆ ਹੋਇਆ।
ਮੇਰੇ ਪਿੱਛੇ ਤੁਸੀਂ ਪਿੰਡ ਤਲਵੰਡੀ ਸੱਲਾ ਦਾ ਸ਼ਮਸ਼ਾਨ ਘਾਟ ਤੁਸੀਂ ਦੇਖ ਸਕਦੇ ਹੋ ਕਿ ਸ਼ਮਸ਼ਾਨ ਘਾਟ ਵੀ ਕਾਫੀ ਜਿਹੜਾ ਡਿਵੈਲਪਮੈਂਟ ਜਿਹੜੀ ਹੈ ਇਹਦੀ ਹੋਈ ਆ, ਕਾਫੀ ਵਧੀਆ ਸਾਰੇ ਪਾਸੇ ਪੱਕਾ ਕੀਤਾ ਗਿਆ ਹੈ। ਗੱਲਬਾਤ ਕਰਦੇ ਹਾਂ ਕਿ ਸ਼ਮਸ਼ਾਨ ਘਾਟ ਨੂੰ ਲੈ ਕੇ ਜਿਹੜਾ ਆ ਉਹ ਪਿੰਡ ਦਾ ਕੀ ਪਲਾਨ ਆ, ਕਿਵੇਂ ਸਾਰਾ ਬਣਿਆ ਆ, ਕਿਵੇਂ ਲੋਕਾਂ ਨੇ ਯੋਗਦਾਨ ਪਾਇਆ ਜਾਂ ਸਰਕਾਰ ਨੇ ਵੀ ਕੋਈ ਇਸ ਵਿੱਚ ਮਾਲੀ ਮਦਦ ਦਿੱਤੀ ਹੈ।
ਹੁਣ ਅਸੀਂ ਪਿੰਡ ਤਲਵੰਡੀ ਸੱਲਾਂ ਦੇ ਸ਼ਮਸ਼ਾਨ ਘਾਟ ਵਿਖੇ ਖੜੇ ਹਾਂ। ਇਹ ਸ਼ਮਸ਼ਾਨ ਘਾਟ ਜੋ ਹੈ ਕਾਫੀ ਪੁਰਾਣੇ ਸਮੇਂ ਤੋਂ ਮੇਰੇ ਪਿੰਡ ਦੇ ਐਨ ਆਰ ਆਈ ਸਹਿਯੋਗ ਦੇ ਨਾਲ ਬਹੁਤ ਵਧੀਆ ਬਿਲਡਿੰਗ ਬਣਾਈ ਗਈ ਸੀ, ਪਰ ਇਹਨੂੰ ਜਿਹੜੇ ਮੇਰੇ ਪਿੰਡ ਦੇ ਸਵਰਗਵਾਸੀ ਵਰਿਆਮ ਸਿੰਘ ਜੀ ਨੇ, ਉਹਨਾਂ ਦੇ ਬੇਟਿਆਂ ਨੇ ਆਪਣੇ ਪਿਤਾ ਦੀ ਯਾਦ ਵਿੱਚ ਇਹਨੂੰ ਨਵਾਇਆ, ਰੈਨੋਵੇਟ ਕੀਤਾ ਔਰ ਕਾਫੀ ਖਰਚ ਕਰਕੇ ਇਹਨੂੰ ਬਹੁਤ ਸੋਹਣਾ ਬਣਾਇਆ। ਹੁਣ ਮੌਜੂਦਾ ਸਰਕਾਰ ਨੇ ਵੀ ਸਾਨੂੰ ਇੱਕ ਬਰਾਂਡਾ ਬਣਾਉਣ ਵਾਸਤੇ ਓਪਨ ਬਰਾਂਡਾ ਪੰਜ ਲੱਖ ਦੀ ਗ੍ਰਾਂਟ ਦਿੱਤੀ। ਉਹਨੂੰ ਅਸੀਂ ਦੋ ਚਾਰ ਦਿਨ ਦੇ ਵਿੱਚ ਹੀ ਸ਼ੁਰੂ ਕਰਕੇ ਉਹ ਬਰਾਂਡਾ ਜਿਹੜਾ ਓਪਨ ਹੈ ਤਾਂ ਕਿ ਹਵਾ ਹਰੀ ਜਦੋਂ ਵੀ ਕੋਈ ਇੱਥੇ ਸੰਸਕਾਰ ਹੁੰਦਾ ਹੈ, ਬੀਬੀਆਂ ਬੈਠ ਸਕਣ, ਉਹਨਾਂ ਲਈ ਸਪੈਸ਼ਲ ਤੌਰ ਤੇ ਅਸੀਂ ਜਿਹੜਾ ਬਰਾਂਡਾ ਬਣਾ ਰਹੇ ਹਾਂ। ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਪੰਜ ਲੱਖ ਰੁਪਏ ਦੀ ਗ੍ਰਾਂਟ ਭੇਜੀ ਔਰ ਅਸੀਂ ਜਲਦੀ ਸ਼ੁਰੂ ਕਰ ਰਹੇ ਹਾਂ ਬਰਾਂਡਾ। Thank you.